ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ 15ਵੀਂ ਵਾਰ ਦੀਆਂ 15 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਰਤਨਾ ਦੇਖੈ ਸਭ ਕੋ ਰਤਨ ਪਾਰਖੂ ਵਿਰਲਾ ਕੋਈ। ਰਤਨਾ ਜਾਂ ਰਤਕਾ ਲਾਲੜੀਆਂ ਨੂੰ ਸਭ ਕੋਈ ਦੇਖਦਾ, ਪਰ ਰਤਨਾਂ ਦਾ ਪਾਰਖੂ ਕੋਈ ਵਿਰਲਾ ਹੀ ਜਗਿਆਸੂ ਹੁੰਦਾ ਹੈ। ਰਾਗ ਨਾਦ ਸਭ ਕੋ ਸੁਣੈ, ਸ਼ਬਦ ਸੁਰਤ ਸਮਝੈ ਵਿਰਲੋਈ। ਰਾਗਾਂ ਦੇ ਸ਼ਬਦ ਸਾਰੇ ਲੋਕ ਸੁਣਦੇ ਹਨ, ਪਰੰਤੂ ਸ਼ਬਦ ਸੁਰਤ ਨੂੰ ਸਮਝਣ ਵਾਲਾ ਕੋਈ ਵਿਰਲਾ ਹੈ। ਗੁਰ ਸਿੱਖ ਰਤਨ ਪਦਾਰਥਾ, ਸਾਧ ਸੰਗਤ ਮਿਲ ਮਾਲ ਪਰੋਈ। ਗੁਰੂ ਦੇ ਸਿੱਖ ਰਤਨ ਪਦਾਰਥ ਹਨ, ਇਹ ਸਾਧ ਸੰਗਤ ਵਿੱਚ ਮਿਲਦੇ ਮਾਨੋ ਮਾਲਾ ਵਿਖੇ ਪਰੋਤੇ ਹੋਏ ਹਨ। ਹੀਰਾ ਹੀਰਾ ਵੇਦਿਆ, ਸ਼ਬਦ ਸੁਰਤ ਮਿਲ ਪਰਚਾ ਹੋਈ। ਗੁਰੂ ਦੇ ਸ਼ਬਦ ਰੂਪੀ ਹੀਰੇ ਨਾਲ ਜਿਸ ਦਾ ਮਨ ਰੂਪੀ ਹੀਰਾ ਵਿੰਨਿਆ ਗਿਆ, ਉਸ ਨੇ ਸ਼ਬਦ ਵਿਖੇ ਸੁਰਤ ਮਿਲਾ ਕੇ ਤਸੱਲੀ ਪਾ ਲਈ ਹੈ। ਪਾਰ ਬ੍ਰਹਮ ਪੂਰਨ ਬ੍ਰਹਮ ਗੁਰ ਗੋਬਿੰਦ ਸਿਆਣੈ ਸੋਈ। ਪਾਰ ਬ੍ਰਹਮ ਅਤੇ ਪੂਰਨ ਬ੍ਰਹਮ ਗੁਰੂ ਅਤੇ ਪਰਮੇਸ਼ਰ ਨੂੰ ਉਸੇ ਨੇ ਸਿਆਣਿਆ ਹੈ। ਗੁਰਮੁਖ ਸੁਖ ਫਲ ਸਹਿਜ ਘਰ ਪਿਰਮ ਪਿਆਲਾ ਜਾਣ ਜਣੋਈ। ਉਸ ਗੁਰਮੁਖ ਨੂੰ ਸੁਖ ਫਲ ਤੇ ਸਹਿਜ ਦਾ ਨਿਵਾਸ ਹੋ ਜਾਂਦਾ ਹੈ। ਉਹ ਪ੍ਰੇਮ ਰੂਪੀ ਸ਼ਰਾਬ ਦਾ ਪਿਆਲਾ ਆਪੇ ਜਾਣ ਕੇ ਪੀ ਕੇ ਹੋਰਨਾਂ ਨੂੰ ਜਣਾਉਂਦਾ ਹੈ। ਗੁਰ ਚੇਲਾ ਚੇਲਾ ਗੁਰ ਹੋਈ, ਉਹੀ ਗੁਰੂ ਹੋ ਕੇ ਚੇਲਾ ਹੈ ਅਰ ਚੇਲਾ ਹੋ ਕੇ ਗੁਰੂ ਹੈ। ਦੋ ਨਾਉ ਰੂਪ ਇੱਕੋ ਹੈ। ਜਿਹਾ ਗੁਰੂ ਨਾਨਕ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਚੇਲਾ ਅਰ ਚੇਲਾ ਗੁਰੂ ਹੈ। ਮਾਨਸ ਜਨਮ ਅਮੋਲ ਹੈ, ਹੋਏ ਅਮੋਲ ਸਾਧ ਸੰਗ ਪਾਏ। ਮਨੁੱਖਾ ਜਨਮ ਅਮੋਲਕ ਹੈ, ਪਰੰਤੂ ਸਾਧ ਸੰਗਤ ਦੇ ਪ੍ਰਾਪਤ ਹੋਣ ਨਾਲ ਅਮੋਲਕ ਹੁੰਦਾ ਹੈ, ਨਹੀਂ ਤਾਂ ਕੌਡੀਆਂ ਖੋਟਾ ਹੈ। ਅੱਖੀ ਦੋਏ ਨਿਰਮੋਲਕਾ ਸਤਿਗੁਰ ਦਰਸ ਧਿਆਨ ਲਿਵ ਲਾਏ। ਦੋਵੇਂ ਅੱਖਾਂ ਨਿਰਮੋਲਕ ਸੁਗਾਤ ਹਨ, ਪਰੰਤੂ ਜੇ ਸਤਿਗੁਰ ਦੇ ਦਰਸ਼ਨ ਦੇ ਧਿਆਨ ਵਿਖੇ ਲਿਵ ਬਿਰਤੀ ਲੱਗ ਜਾਵੇ। ਮਸਤਕ ਸੀਸ ਅਮੋਲ ਹੈ, ਚਰਨ ਸਰਨ ਗੁਰ ਧੂੜ ਸੁਹਾਏ। ਮੱਥਾ ਤੇ ਸਿਰ ਤਦ ਅਮੋਲਕ ਹਨ ਜਦੋਂ ਗੁਰਾਂ ਦੇ ਚਰਨਾਂ ਦੀ ਸਰਨ ਦੀ ਧੂੜ ਪਿਆਰੀ ਲੱਗੇ। ਜਿਹਬਾ ਸ਼ਰਵਣ ਅਮੋਲਕਾ ਸ਼ਬਦ ਸੁਰਤ ਸੁਣ ਸਮਝ ਸੁਣਾਏ। ਜਿਹਬਾ ਤੇ ਕੰਨ ਅਮੋਲਕ ਤਦ ਹਨ ਜਦ ਸ਼ਬਦ ਨੂੰ ਕੰਨ ਸੁਣ ਤੇ ਸੁਰਤ ਸਹਿਜੇ ਧਿਆਨ ਕਰੇ ਧਾਰਨ ਕਰੇ। ਗੁਰ ਸ਼ਬਦ ਵਿੱਚ ਖਚਿਤ ਹੋ ਜਾਏ ਤੇ ਉਹ ਜਿਹਬਾ ਲੋਕਾਂ ਨੂੰ ਉਸ ਸ਼ਬਦ ਦੀ ਮਹਿਮਾ ਤੇ ਜਾਚ ਸਮਝ ਕੇ ਸਿਖਾਵੇ। ਹਸਤ ਚਰਨ ਨਿਰਮੋਲਕਾ ਗੁਰਮੁਖ ਮਾਰਗ ਸੇਵ ਕਮਾਏ। ਹੱਥ ਤੇ ਪੈਰ ਨਿਰਮੋਲਕ ਤਦ ਹਨ ਜਦੋਂ ਪੈਰ ਗੁਰਮੁਖਾਂ ਦੇ ਮਾਰਗ ਪੁਰ ਚੱਲਣ ਅਤੇ ਹੱਥ ਗੁਰਮੁਖਾਂ ਦੀ ਟਹਿਲ ਕਰਨ। ਗੁਰਮੁਖ ਹਿਰਦਾ ਅਮੋਲ ਹੈ ਅੰਦਰ ਗੁਰ ਉਪਦੇਸ਼ ਵਸਾਏ। ਗੁਰਮੁਖਾਂ ਦਾ ਹਿਰਦਾ ਅਮੋਲਕ ਹੈ ਜਦੋਂ ਅੰਦਰ ਗੁਰੂ ਦਾ ਉਪਦੇਸ਼ ਵਸਾ ਲਵੇ। ਪਤ ਪਰਵਾਣੈ ਤੋਲ ਤੁਲਾਏ, ਅਤੇ ਜਦੋਂ ਪਦ ਦੇ ਵੱਟੇ ਦੇ ਬਰਾਬਰ ਤੋਲ ਵਿੱਚ ਵਿਖੇ ਤੁਲ ਜਾਵੇ। ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੈ। ਜਿਨ੍ਹਾਂ ਦੀ ਦਰਗਾਹ ਵਿੱਚ ਇੱਜ਼ਤ ਰਹੀ, ਉਹਨਾਂ ਦਾ ਸਭ ਕੁਝ ਰਿਹਾ। ਰਕਤ ਬਿੰਦ ਕਰ ਨਿੰਮਿਆ, ਚਿੱਤਰ ਚਲਿੱਤਰ ਬਚਿੱਤਰ ਬਣਾਇਆ। ਮਾਂ ਦੀ ਰਕਤ ਤੇ ਪਿਤਾ ਦੇ ਬੀਰਜ ਦਾ ਪੁਤਲਾ ਹੋ ਕੇ ਸਥਿਤ ਹੋਇਆ। ਉਸ ਤੋਂ ਅਚਰਜ ਸੁੰਦਰ ਨਕਸ਼ਾ ਰੂਪ ਈਸ਼ਵਰ ਨੇ ਬਣਾਇਆ। ਗਰਭ ਕੁੰਡ ਵਿੱਚ ਰੱਖਿਆ ਜੀਉ ਪਾਏ ਤਨ ਸਾਜ ਸੁਹਾਇਆ। ਮਾਂ ਦੇ ਗਰਭ ਕੁੰਡ ਵਿਖੇ ਰੱਖਿਆ ਜੀਉ ਚੇਤਨ ਸੱਤਾ ਪਾ ਕੇ ਵੀ 6 ਮਹੀਨਿਆਂ ਪਿੱਛੋਂ ਸੁੰਦਰ ਸਰੀਰ ਸਾਜ ਦਿੱਤਾ। ਮੂੰਹ ਅੱਖੀ ਦੇ ਨੱਕ ਕੰਨ ਹੱਥ ਪੈਰ ਦੰਦ ਵਾਲ ਗਣਾਇਆ। ਮੂੰਹ ਖਾਣ ਲਈ, ਅੱਖਾਂ ਦੇਖਣ ਲਈ, ਨੱਕ ਸੁੰਘਣ ਲਈ, ਕੰਨ ਸੁਣਨ ਲਈ, ਹੱਥ ਕੰਮ ਲਈ, ਪੈਰ ਚੱਲਣ ਲਈ, ਦੰਦ ਚਿੱਥਣ ਲਈ, ਵਾਲ ਸੋਭਾ ਤੇ ਅਰੋਗਤਾ ਦੀ ਰੱਖਿਆ ਲਈ ਮਾਨੋ ਗਿਣ ਕੇ ਦਿੱਤਾ, ਪਰ ਸਭ ਲੋੜਾਂ ਨੂੰ ਪੂਰਨ ਕੀਤੇ ਹੈ। ਦਿਸ਼ਟ ਸ਼ਬਦ ਗਤ ਸੁਰਤ ਲਿਵੈ, ਰਾਗ ਰੰਗ ਰਸ ਪਰਸ ਲੁਭਾਇਆ। ਉਹ ਸ਼ਕਤੀਆਂ ਜੋ ਅੱਖਾਂ ਥਾਣੀ ਦੇਖੀਦੀ ਹੈ, ਉਹ ਸ਼ਕਤੀ ਜੋ ਕੰਨਾਂ ਥਾਣੀ ਆਵਾਜ਼ ਦਾ ਗਿਆਨ ਲੈਂਦੀ ਹੈ, ਉਹ ਸ਼ਕਤੀ ਜੋ ਸਾਰੇ ਅੰਗਾਂ ਨੂੰ ਹਿੱਲਣ ਜੁਲਣ ਦੀ ਸੱਤਾ ਦਿੰਦੀ ਹੈ, ਜਿਸ ਨੂੰ ਚੇਸ਼ਟਾ ਕਹਿੰਦੇ ਹਨ। ਸੁਰਤ ਉਹ ਸਾਖੀ ਚਤਾ ਸੱਤਾ ਜੋ ਗਿਆਨ ਰੂਪ ਹੈ ਅਰ ਸਭ ਕੁਝ ਉਸ ਨੂੰ ਅਨੁਭਵ ਕਰਦੀ ਹੈ। ਉਤਮ ਕੁਲ ਉਤਮ ਜਨਮ ਰੋਮ ਰੋਮ ਗਣ ਅੰਗ ਸਬਾਇਆ। ਉਤਮ ਕੁਲ ਸਭ ਜੀਵ ਜੰਤੂ ਵਿੱਚ ਮਨੁੱਖਾਂ ਦੀ ਕੁਲ ਵਿੱਚ ਉਤਮ ਹੈ ਤੇ ਵਿੱਚ ਉਤਮ ਜਨਮ ਉੱਪਰ ਕਹੀਆਂ ਦਾਤਾ ਸੰਯੁਕਤ ਜਿਹ ਪ੍ਰਸਾਦ ਅਰੋਗ ਕੰਚਨ ਦੇਹੀ ਮਿਲਿਆ। ਗੁਣ ਐਨੇ ਦੇਹ ਵਿੱਚ ਸਮਾਏ ਕਿ ਰੋਮ ਰੋਮ ਦੀ ਗਿਣਤੀ ਮੁਜਬ ਗੁਣ ਬਣਾ ਦਿੱਤੇ। ਬਾਲ ਬੁੱਧ ਮੋਹਿ ਦੁੱਧ ਦੇ ਕਰ ਮਲ ਮੂਤਰ ਸੂਤਰ ਵਿੱਚ ਆਇਆ। ਬਾਲ ਅਵਸਥਾ ਮੂੰਹ ਵਿਖੇ ਦੁੱਧ ਮਾਂ ਦਿੰਦੀ, ਮਲ ਤੇ ਮੂਤਰ ਜਦ ਦੋ ਸੋਤਰ ਕਰਮ ਇੰਦਰੀ ਵਿਖੇ ਆਉਂਦੇ ਹਨ ਤਦ ਮਾਂ ਉਠਾ ਕੇ ਪੁੱਤਰ ਦੀ ਟਹਿਲ ਕਰਦੀ ਹੈ। ਹੋਏ ਸਿਆਣਾ ਸਮਝਿਆ ਕਰਤਾ ਛੱਡ ਕੀਤੇ ਲਪਟਾਇਆ। ਜਦ ਜੀਵ ਸਿਆਣਾ ਹੋ ਕੇ ਸਮਝਣ ਲੱਗ ਪੈਂਦਾ ਹੈ ਤਦੋਂ ਕਰਤਾਰ ਦਾ ਨਾਮ ਵਿਸਾਰ ਕੇ ਕੀਤੇ ਕਹੀਏ ਸੰਸਾਰ ਵਿੱਚ ਲਪਟ ਗਿਆ। ਗੁਰ ਪੂਰੇ ਵਿਣ ਮੋਹਿਆ ਮਾਇਆ, ਪੂਰਨ ਗੁਰੂ ਬਾਝ ਮਾਇਆ ਨੇ ਮੋਹਿਤ ਕਰ ਲਿਆ। ਮਨਮੁਖ ਮਾਨਸ ਦੇਹ ਤੇ ਪਸ਼ੂ ਪ੍ਰੇਤ ਅਚੇਤ ਚੰਗੇਰੇ। ਮਨਮੁਖ ਦੀ ਮਨੁੱਖ ਦੇਹੀ ਨਾਲੋਂ ਅਚੇਤ ਪਸ਼ੂ ਅਤੇ ਪ੍ਰੇਤ ਚੰਗੇਰੇ ਹਨ। ਇਸ ਦਾ ਕਾਰਨ ਅਗਲੀਆਂ ਦੋ ਤੁਕਾਂ ਵਿੱਚ ਖੋਲ੍ਹਦੇ ਨੇ, ਹੋਏ ਸੁਚੇਤ ਅਚੇਤ ਹੋਏ ਮਾਨਸ ਮਾਨਸ ਦੇ ਵੱਲ ਹੇਰੇ। ਮਨਮੁਖ ਸਿਆਣਾ ਹੋ ਕੇ ਫਿਰ ਅਚੇਤ ਤੋਂ ਹੋ ਬੈਠਦਾ ਹੈ ਅਤੇ ਮਨੁੱਖ ਹੋ ਕੇ ਮਨੁੱਖ ਵੱਲ ਤੱਕਦਾ ਹੈ, ਭਾਵ ਮਨੁੱਖ ਦੀ ਆਸ ਕਰਦਾ ਹੈ। ਪਸ਼ੂ ਨਾ ਮੰਗੈ ਪਸ਼ੂ ਤੇ ਪੰਖੇਰੂ ਪੰਖੇਰੂ ਘੇਰੇ। ਪਸ਼ੂ ਪਸ਼ੂ ਦੇ ਅੱਗੇ ਹੱਥ ਨਹੀਂ ਅੱਡਦਾ, ਪੰਖ ਪੰਖ ਨੂੰ ਨਹੀਂ ਘੇਰਦਾ, ਭਾਵ ਇੱਕ ਦੂਜੇ ਦੀ ਆਸ ਨਹੀਂ ਤੱਕਦੇ। 84 ਲੱਖ ਜੂਨ ਵਿੱਚ ਉੱਤਮ ਮਾਨਸ ਜੂਨ ਭਲੇਰੇ। 84 ਲੱਖ ਜੂਨੀਆਂ ਵਿੱਚੋਂ ਮਾਨਸ ਜੋਨੀ ਉੱਤਮ ਤੇ ਭਲੀ ਹੈ। ਉੱਤਮ ਮਨ ਬਚ ਕਰਮ ਕਰ ਜਨਮ ਮਰਨ ਭਵਜਲ ਲੱਖ ਫੇਰੇ। ਮਨ ਤਨ ਬਚਨਾ ਕਰਕੇ ਉੱਤਮ ਹੈ, ਪਰੰਤੂ ਮਨਮੁਖ ਹੋਣ ਨਾਲ ਜਨਮ ਮਰਨ ਸੰਸਾਰ ਸਾਗਰ ਦੇ ਲੱਖਾਂ ਫੇਰ ਇਸ ਦੇ ਨਾਲ ਚੰਬੜ ਜਾਂਦੇ ਹਨ। ਰਾਜਾ ਪਰਜਾ ਹੋਏ ਕੈ ਸੁਖ ਵਿੱਚ ਦੁੱਖ ਹੋਏ ਭਲੇ ਭਨੇਰੇ। ਰਾਜਾ ਹੋਵੇ ਜਾਂ ਪਰਜਾ ਰਈਅਤ ਕਿੱਡਾ ਹੀ ਭਲਿਆਂ ਤੋਂ ਭਲਾ ਹੋਵੇ, ਸੁੱਖ ਵਿੱਚ ਦੁੱਖ ਭੋਗਣਾ ਹੀ ਪੈਂਦਾ ਹੈ, ਕਿਉਂਕਿ ਮਨਮੁਖ ਹੋ ਕੇ ਜੀਵ ਇਸ ਦੀ ਕੁਦਰਤੀ ਉਤਮਤਾ ਨੂੰ ਗਵਾ ਬੈਠਦਾ ਹੈ ਅਰ ਨਿੱਜ ਨੂੰ ਦੁੱਖ ਦਾ ਨਿਸ਼ਾਨਾ ਕਰ ਲੈਂਦਾ ਹੈ। ਕੁੱਤਾ ਰਾਜ ਬਹਾਲੀਐ ਚੱਕੀ ਚੱਟਣ ਜਾਏ ਹਨੇਰੇ।
ਹਨੇਰੇ ਕਹਿੰਦੇ ਕੁੱਤੇ ਨੂੰ ਜੇ ਰਾਜ ਤੇ ਬਹਾਲੀਏ ਤਾਂ ਵੀ ਉਹ ਰਾਤ ਨੂੰ ਚੱਕੀ ਦੇ ਚੱਟਣ ਨੂੰ ਜਾਊਗਾ। ਤਿਵੇਂ ਉੱਤਮ ਜਨਮ ਮਨੁੱਖ ਜਦ ਮਨਮੁਖ ਹੋ ਜਾਂਦਾ ਹੈ, ਤਦ ਰਾਜ ਰੂਪ ਗੁਣਾ ਦਾਤਾ ਜੋ ਪਰਮੇਸ਼ਰ ਨੇ ਦੇਹੀ ਵਿੱਚ ਰੱਖੀਆਂ ਹਨ, ਜਿਨ੍ਹਾਂ ਦਾ ਪਿੱਛੇ ਕਥਨ ਕੀਤਾ ਹੈ, ਉਹਨਾਂ ਤੋਂ ਪਰਮ ਸੁੱਖ ਭੋਗਣ ਦੀ ਥਾਂ ਵਿਸ਼ੇ ਵਿਕਾਰਾਂ ਦੀ ਚੱਕੀ ਚੱਟਣ। ਗੁਰ ਪੂਰੇ ਵਿਣ ਗਰਭ ਵਸੇਰੇ। ਇਸ ਕਰਕੇ ਗੁਰੂ ਦੀ ਸ਼ਰਨ ਲਓ, ਨਹੀਂ ਤਾਂ ਪੂਰੇ ਗੁਰੂ ਬਿਨਾਂ ਮਨਮੁਖਤਾ ਦੇ ਕਾਰਨ ਗਰਭ ਵਿੱਚ ਵਾਸਾ ਮਿਲੇਗਾ। ਵਣ ਵਣ ਵਾਸ ਬਨਸਪਤ ਚੰਦਨ ਬਾਝ ਨ ਚੰਦਨ ਹੋਈ। ਜੇਕਰ ਬਨਸਪਤੀ ਵਿੱਚ ਬ੍ਰਿਛ ਬ੍ਰਿਛ ਦਾ ਵਾਸਾ ਹੈ, ਭਵ ਨਾਨਾ ਭਾਂਤ ਦੇ ਬ੍ਰਿਛ ਹਨ, ਪਰੰਤੂ ਇੱਕ ਚੰਦਨ ਦੇ ਬੂਟੇ ਬਾਝ ਚੰਦਨ ਕੋਈ ਨਹੀਂ ਹੁੰਦਾ। ਪਰਬਤ ਪਰਬਤ ਅਸ਼ਟ ਧਾਤ ਪਾਰਸ ਬਾਝ ਨ ਕੰਚਨ ਸੋਈ। ਪਹਾੜ ਪਹਾੜ ਵਿਖੇ ਅੱਠ ਧਾਤਾਂ ਲੋਹਾ ਚਾਂਦੀ ਆਦਿ ਵਿਦਿਆਮਾਨ ਹਨ, ਪਰੰਤੂ ਪਾਰਸ ਬਾਝ ਉਹ ਸੋਨਾ ਨਹੀਂ ਹੋ ਸਕਦੀਆਂ। ਚਾਰ ਵਰਨ ਛੇ ਦਰਸਨਾ ਸਾਧ ਸੰਗਤ ਬਿਨ ਸਾਧ ਨ ਕੋਈ। ਚਾਰੇ ਵਰਨ ਛੇ ਦਰਸ਼ਨ ਸੰਸਾਰ ਵਿਖੇ ਹਨ। ਸਾਧੂ ਦੀ ਸੰਗਤ ਦੇ ਬਾਝ ਕੋਈ ਉਹਨਾਂ ਵਿੱਚੋਂ ਸਾਧੂ ਨਹੀਂ ਹੋ ਸਕਦਾ। ਗੁਰ ਉਪਦੇਸ਼ ਆਵੇਸ਼ ਕਰ ਗੁਰਮੁਖ ਸਾਧ ਸੰਗਤ ਜਾਣੋਈ। ਗੁਰੂ ਦੇ ਉਪਦੇਸ਼ ਵਿਖੇ ਪ੍ਰਵੇਸ਼ ਕਰਕੇ ਗੁਰਮੁਖ ਲੋਕ ਸਾਧ ਸੰਗਤ ਨੂੰ ਹੀ ਜਾਣਦੇ, ਭਵ ਉਸੇ ਵਿਖੇ ਮਗਨ ਰਹਿੰਦੇ ਹਨ। ਸ਼ਬਦ ਸੁਰਤ ਲਿਵ ਲੀਨ ਹੋਏ ਪਿਰਮ ਪਿਆਲਾ ਅਪਿਓ ਪੀਓਈ। ਸ਼ਬਦ ਸੁਰਤ ਦੀ ਇੱਕ ਰਸ ਲਗਨ ਵਿੱਚ ਲੀਨ ਹੋ ਕੇ ਪ੍ਰੇਮ ਦਾ ਅੰਮ੍ਰਿਤ ਰੂਪ ਪਿਆਲਾ ਪੀਂਦੇ ਹਨ। ਮਨ ਉਨਮਨ ਤਨ ਦੁਬਲੇ ਦੇਹ ਬਦੇਹ ਸਨੇਹ ਸਥੋਈ। ਮਨ ਕਰਕੇ ਉਨਮਨ ਉਦਾਸ ਰਹਿੰਦੇ ਨੇ, ਤੁਰੀਆ ਪਦ ਵਿਖੇ ਹੋ ਕੇ ਸੰਸਾਰ ਤੋਂ ਦੁਬਲੇ ਰਹਿੰਦੇ ਹਨ। ਕਿਉਂ ਜੋ ਦੇਹ ਦੀ ਭਾਵਨਾ ਤੋਂ ਵਿਦੇਹੀ ਹੋ ਕੇ ਕਰਤਾਰ ਦੇ ਪ੍ਰੇਮ ਦੇ ਸਾਥੀ ਹੋ ਰਹੇ ਹਨ। ਭਾਵ ਸਰੀਰ ਸੁੱਤੇ ਸਿੱਧ ਰਹਿੰਦਾ ਹੈ, ਇਸ ਤਰ੍ਹਾਂ ਰਸਾਂ ਕਸਾਂ ਵਿੱਚ ਨਹੀਂ ਲੱਗਦੇ, ਪਰ ਮਨ ਤੁਰੀਆ ਪਦ ਵਿੱਚ ਰੱਖਦੇ ਹਨ। ਗੁਰਮੁਖ ਸੁਖ ਫਲ ਅਲਖ ਅਲਖੋਈ। ਗੁਰਮੁਖਾਂ ਨੂੰ ਸੁਖ ਫਲ ਅਰਥਾਤ ਅਲਖ ਨਿਰੰਕਾਰ ਦੀ ਲਖਤਾ ਹੁੰਦੀ ਹੈ। ਗੁਰਮੁਖ ਸੁਖ ਫਲ ਸਾਧ ਸੰਗ ਮਾਇਆ ਅੰਦਰ ਕਰਨ ਉਦਾਸੀ। ਗੁਰਮੁਖ ਲੋਕ ਸਾਧ ਸੰਗਤ ਵਿਖੇ ਸੁਖ ਫਲ ਸਰੂਪਾ ਆਨੰਦ ਦੇ ਨਾਲ ਮਾਇਆ ਵਿਖੇ ਉਦਾਸ ਭਵ ਰਹਿੰਦੇ ਹਨ। ਜੋ ਜਲ ਅੰਦਰ ਕਵਲ ਹੈ ਸੂਰਜ ਧਿਆਨ ਅਗਾਸ ਨਿਵਾਸੀ। ਜੇਕਰ ਜਲ ਵਿਖੇ ਕਮਲ ਰਹਿ ਕੇ ਆਕਾਸ਼ ਨਿਵਾਸੀ ਕਹੀਏ, ਆਕਾਸ਼ ਵਿਖੇ ਰਹਿਣ ਵਾਲੇ ਸੂਰਜ ਵੱਲ ਹੀ ਧਿਆਨ ਰੱਖਦਾ ਹੈ। ਧੁਨੀ ਇਹ ਲੈਂਦੇ ਹਨ ਕਿ ਪਾਣੀ ਭਾਵੇਂ ਉਤਰ ਜਾਵੇ, ਕਵਲ ਉੱਥੇ ਟਿਕਿਆ ਰਹਿੰਦਾ ਹੈ, ਉਸ ਦੀ ਪਰਵਾਹ ਨਹੀਂ ਕਰਦਾ, ਪਰ ਸੂਰਜ ਦੇ ਨਾ ਦੇਖਣ ਨਾਲ ਝੱਟ ਮੁੰਦਿਆ ਜਾਂਦਾ ਹੈ। ਚੰਦਨ ਸੰਪੀ ਵੇੜਿਆ ਸੀਤਲ ਸਾਂਦ ਸੁਗੰਧ ਵਿਗਾਸੀ। ਚੰਦਨ ਦਾ ਬੂਟਾ ਸੱਪਾਂ ਨਾਲ ਵੇੜਿਆ ਹੋਇਆ ਵੀ ਸੀਤਲਤਾ ਸ਼ਾਂਤ ਅਰ ਸੁਗੰਧਤਾਈ ਦਾ ਫੈਲਾਓ ਹੀ ਕਰਦਾ ਹੈ। ਸਾਧ ਸੰਗਤ ਸੰਸਾਰ ਵਿੱਚ ਸ਼ਬਦ ਸੁਰਤ ਲਿਵ ਸਹਿਜ ਬਿਲਾਸੀ। ਗੁਰਮੁਖ ਸੰਸਾਰ ਵਿੱਚ ਰਹਿ ਕੇ ਹੀ ਸੰਤਾਂ ਦੀ ਸੰਗਤ ਸ਼ਬਦ ਸੁਰਤ ਦੀ ਲਿਵ ਵਿੱਚ ਲੱਗੇ ਸਹਿਜ ਪਦ ਵਿੱਚ ਬਿਲਾਸ ਕਰਦੇ ਹਨ। ਜੋਗ ਜੁਗਤ ਭੋਗ ਭੁਗਤ ਜਿਣ ਜੀਵਨ ਮੁਕਤ ਅਛਲ ਅਬਿਨਾਸੀ। ਜੋਗ ਦੀ ਜੁਗਤੀ ਨਾਲ ਭੋਗ ਦੀ ਭੁਗਤੀ ਨੂੰ ਜਿੱਤ ਕੇ ਜੀਵਨ ਮੁਕਤ ਵੇਖਿਆ ਛਲ ਤੇ ਅਬਿਨਾਸੀ ਹੋ ਕੇ ਰਹਿੰਦੇ ਹਨ। ਪਾਰ ਬ੍ਰਹਮ ਪੂਰਨ ਬ੍ਰਹਮ ਗੁਰ ਪਰਮੇਸ਼ਰ ਆਸ ਨਿਰਾਸੀ। ਜੇਕਰ ਕਹਿੰਦੇ ਪਾਰ ਬ੍ਰਹਮ ਨਿਰਗੁਣ ਅਤੇ ਪੂਰਨ ਬ੍ਰਹਮ ਸਰਗੁਣ ਇੱਕ ਇੱਕ ਹੈ, ਗੁਰੂ ਤੇ ਪਰਮੇਸ਼ਰ ਆਸਾ ਤੋਂ ਨਿਰਾਸ਼ ਹੋਣ ਕਰਕੇ ਇੱਕ ਰੂਪ ਹਨ। ਅਕਥ ਕਥਾ ਅਵਗਤ ਪਰਗਾਸੀ, ਦੋਵੇਂ ਅਕਥ ਕਥਾ ਵਾਲੇ ਅਵਗਤ ਅਬਿਨਾਸੀ ਤੇ ਪ੍ਰਕਾਸ਼ ਰੂਪ ਹਨ। ਸੋ ਸੰਗਤ ਜੀ, 15ਵੀਂ ਵਾਰ ਆਪਣੀ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।